ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ। ਸਤਯੁਗ ਸਤਿਗੁਰ ਵਾਸਦੇਵ, ਵਾਵਾ ਵਿਸ਼ਨਾ ਨਾਮ ਜਪਾਵੇ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਵਾਹਿਗੁਰੂ ਸ਼ਬਦ ਦਾ ਅਨਵੈ ਚਾਰੇ ਯੁੱਗਾਂ ਨਾਲ ਕੀਤਾ ਜਾਂਦਾ ਹੈ। ਅਰਥਾਤ ਸਤਯੁਗ ਵਿੱਚ ਗੁਰੂ ਨਾਨਕ ਦੇਵ ਜੀ ਵਾਸਦੇਵ ਦਾ ਅਵਤਾਰ ਹੋਏ ਸਨ। ਅਰਥਾਤ ਉੱਥੋਂ ਫਿਰ ਵਾਵਾ ਅੱਖਰ ਲਿੱਤਾ ਗਿਆ, ਲੋਕ ਵਿਸ਼ਨੂੰ ਦੀ ਪੂਜਾ ਕਰਨ ਲੱਗੇ, ਵਿਸ਼ਨੂੰ ਦਾ ਨਾਮ ਜਪਣ ਲੱਗੇ। ਦੁਆਪਰ ਸਤਿਗੁਰੂ ਹਰੀ ਕ੍ਰਿਸ਼ਨ, ਹਾਹਾ ਹਰ ਹਰ ਨਾਮ ਜਪਾਵੇ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਦੁਆਪਰ ਵਿੱਚ ਗੁਰੂ ਨਾਨਕ ਦੇਵ ਜੀ ਹਰੀ ਦਾ ਅਵਤਾਰ ਅਰਥਾਤ ਕ੍ਰਿਸ਼ਨ ਦਾ ਅਵਤਾਰ ਹੋਏ। ਉੱਥੋਂ ਫਿਰ ਹਾਹਾ ਅੱਖਰ ਲਿੱਤਾ ਗਿਆ, ਲੋਕ ਹਰੀ ਦਾ ਨਾਮ ਜਪਣ ਲੱਗੇ, ਹਰੀ ਦਾ ਸਿਮਰਨ ਕਰਨ ਲੱਗੇ। ਤ੍ਰੇਤੇ ਸਤਿਗੁਰੂ ਰਾਮ ਜੀ, ਰਾਰਾ ਰਾਮ ਜਪੇ ਸੁਖ ਪਾਵੇ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਫਿਰ ਤ੍ਰੇਤੇ ਯੁੱਗ ਵਿੱਚ ਗੁਰੂ ਨਾਨਕ ਦੇਵ ਜੀ ਨੇ ਰਾਮ ਦਾ ਅਵਤਾਰ ਧਾਰਿਆ, ਫਿਰ ਉੱਥੋਂ ਰਾਰਾ ਅੱਖਰ ਲਿੱਤਾ ਗਿਆ। ਉੱਥੇ ਲੋਕਾਂ ਨੇ ਰਾਮ ਰਾਮ ਜਪ ਕੇ ਸੁਖ ਪਾਇਆ ਤੇ ਰਾਮ ਰਾਮ ਜਪਣ ਨਾਲ ਲੋਕ ਮੁਕਤੀ ਪ੍ਰਾਪਤ ਕਰ ਲੈਂਦੇ ਸੀ। ਤ੍ਰੇਤੇ ਵਿੱਚ ਰਾਮ ਨਾਮ ਦੀ ਬੜੀ ਮਹੱਤਤਾ ਸੀ, ਉੱਥੋਂ ਰਾਰਾ ਸ਼ਬਦ ਲਿਆ ਗਿਆ। ਫਿਰ ਲੋਕ ਰਾਮ ਰਾਮ ਜਪਣ ਲੱਗੇ, ਸੁਖ ਪਾਉਣ ਲੱਗੇ ਰਾਮ ਰਾਮ ਜਪ ਕੇ, ਅਤੇ ਰਾਮ ਜਪਣ ਨਾਲ ਉਸ ਵੇਲੇ ਭਾਈ ਸਾਹਿਬ ਕਹਿੰਦੇ ਮੁਕਤੀ ਹੋ ਜਾਂਦੀ ਸੀ। ਕਲਯੁਗ ਨਾਨਕ ਗੁਰ ਗੋਬਿੰਦ, ਗੱਗਾ ਗੋਬਿੰਦ ਨਾਮ ਅਲਾਵੇ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਕਲਯੁਗ ਵਿੱਚ ਗੁਰੂ ਨਾਨਕ ਸਾਹਿਬ ਜੀ ਗੋਬਿੰਦ ਦਾ ਰੂਪ ਹੋਏ। ਉੱਥੋਂ ਪਹਿਲਾ ਅੱਖਰ ਗੱਗਾ ਲਿੱਤਾ ਗਿਆ, ਅਰਥਾਤ ਲੋਕ ਗੋਬਿੰਦ ਗੋਬਿੰਦ ਜਪਣ ਲੱਗੇ ਅਤੇ ਸੁਖ ਪ੍ਰਾਪਤ ਕਰਨ ਲੱਗੇ। ਚਾਰੇ ਜਾਗੇ ਚਹੁ ਜੁਗੀ, ਪਚਾਇਨ ਵਿੱਚ ਜਾਏ ਸਮਾਵੇ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਫਿਰ ਉੱਪਰ ਦੱਸੇ ਗਏ ਜੋ ਚਾਰ ਯੁੱਗ ਨੇ, ਚਾਰੇ ਅਵਤਾਰ ਨੇ, ਉਹ ਫਿਰ ਵਾਹਿਗੁਰੂ ਵਿੱਚ ਸਮਾ ਜਾਂਦੇ ਨੇ, ਅਰਥਾਤ ਵਾਹਿਗੁਰੂ ਵਿੱਚ ਲੀਨ ਹੋ ਜਾਂਦੇ ਨੇ, ਵਾਹਿਗੁਰੂ ਵਿੱਚ ਸਮਾ ਜਾਂਦੇ ਨੇ। ਚਾਰੋਂ ਅੱਛਰ ਏਕ ਕਰ, ਵਾਹਿਗੁਰੂ ਜਪ ਮੰਤਰ ਜਪਾਵੇ।
ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਫਿਰ ਚਾਰ ਅੱਖਰਾਂ ਨੂੰ ਜੋੜ ਕੇ ਪੰਜਵਾਂ ਮੰਤਰ ਫਿਰ ਵਾਹਿਗੁਰੂ ਬਣਦਾ ਹੈ। ਵਾਹਿਗੁਰੂ ਵਾਹਿਗੁਰੂ ਕਹਿਣ ਨਾਲ ਚਾਰੇ ਨਾਮ ਫਿਰ ਵਾਹਿਗੁਰੂ ਵਿੱਚ ਸਮਾ ਜਾਂਦੇ ਨੇ। ਕਹਿਣ ਦਾ ਭਾਵ, ਭਾਈ ਸਾਹਿਬ ਦੇ ਕਹਿਣ ਦਾ ਭਾਵ ਹੈ ਕਿ ਅਗਰ ਤੁਸੀਂ ਵਾਹਿਗੁਰੂ ਵਾਹਿਗੁਰੂ ਮੰਤਰ ਜਪੋਗੇ ਤਾਂ ਸ਼੍ਰੀ ਰਾਮ ਜੀ, ਕ੍ਰਿਸ਼ਨ ਜੀ, ਗੁਰੂ ਨਾਨਕ ਸਾਹਿਬ ਜੀ, ਵਾਸਦੇਵ, ਚਾਰੇ ਅੱਖਰ ਵਿੱਚ ਹੀ ਆ ਗਏ। ਇਹ ਹੈ ਮਹਾਨਤਾ ਵਾਹਿਗੁਰੂ ਨਾਮ ਜਪਣ ਦੀ। ਜਹਾਂ ਤੇ ਉਪਜਿਆ ਫਿਰ ਤਹਾਂ ਸਮਾਵੇ। ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣਾ ਚਾਹੁੰਦੇ ਨੇ, ਈਸ਼ਵਰ ਦੇ ਨਾਮ ਤੋਂ ਮੰਤਰ ਉਪਜਿਆ ਸੀ, ਫਿਰ ਉੱਥੇ ਹੀ ਸਮਾ ਗਿਆ, ਅਰਥਾਤ ਈਸ਼ਵਰ ਵਿੱਚ ਹੀ ਲੀਨ ਹੋ ਗਿਆ। ਵਾਹਿਗੁਰੂ ਜੀ ਭਾਈ ਸਾਹਿਬ ਜੀ ਦੀ ਇਸ ਵਾਰ ਦੀ ਪੌੜੀ ਦੇ ਅਰਥ ਕਰਦਿਆਂ ਹੋਇਆਂ ਕਾਫੀ ਗਲਤੀਆਂ, ਕਾਫੀ ਭੁੱਲਾਂ ਹੋਈਆਂ ਹੋਣਗੀਆਂ। ਅਣਜਾਣ ਬੱਚਾ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।